ਅੱਜ ਖੰਨਾ ਵਿੱਚ ਉਸ ਸਮੇਂ ਹਫੜਾ ਤਫੜੀ ਮਚ ਗਈ ਜਦੋਂ ICICI ਬੈਂਕ ਦੇ ਮੈਨੇਜਰ ਦੀ ਗੱਡੀ ਵਿੱਚ ਸੱਪ ਵੜ ਗਿਆ। ਗਨੀਮਤ ਰਹੀ ਕਿ ਸੱਪ ਨੂੰ ਗੱਡੀ ਵਿੱਚ ਘੁੱਸਦੇ ਬੈਂਕ ਦੇ ਨਜ਼ਦੀਕ ਇੱਕ ਚਾਹ ਵਾਲੇ ਨੇ ਦੇਖ ਲਿਆ ਤੇ ਖੰਨਾ ਦੇ ICICI ਬੈਂਕ ਮੈਨੇਜਰ ਨੂੰ ਸੱਪ ਦੇ ਕਾਰ ਵਿੱਚ ਘੁਸਣ ਬਾਰੇ ਜਾਣਕਾਰੀ ਦਿੱਤੀ ਤਾਂ ਤੁਰੰਤ ਸੱਪ ਨੂੰ ਕੱਢਣ ਲਈ ਰੈਸਕਿਊ ਟੀਮ ਬੁਲਾਈ ਗਈ ਜਿਨ੍ਹਾਂ ਨੇ ਕਈ ਘੰਟਿਆਂ ਦੀ ਮਿਹਨਤ ਤੋਂ ਬਾਅਦ ਸੱਪ ਨੂੰ ਬਾਹਰ ਕੱਢਿਆ। ਸੱਪ ਰੈਸਕਿਊ ਕਰਨ ਵਾਲੇ ਮਾਨਕਪੂਰ ਨੇ ਦੱਸਿਆ ਕਿ ਸੱਪ 4 ਫੁੱਟ ਦੇ ਕਰੀਬ ਸੀ ਮਾਨਕਪੂਰ ਨੇ ਕਿਹਾ ਕਿ ਜੰਗਲਾਂ ਦੀ ਘਾਟ ਕਾਰਨ ਐਸੇ ਜਾਨਵਰ ਸੁਰੱਖਿਅਤ ਸਥਾਨ ਦੇ ਕੇ ਕਿਤੇ ਲੁੱਕ ਕੇ ਬੈਠਣ ਨੂੰ ਜਗ੍ਹਾ ਲੱਭਦੇ ਹਨ ਐਸੀ ਹੀ ਘਟਨਾ ਅੱਜ ਹੋਈ ਹੈ ਲੋਕਾਂ ਦੇ ਡਰ ਤੋਂ ਇਹ ਸੱਪ ਸੁਰੱਖਿਅਤ ਜਗ੍ਹਾ ਵਿੱਚ ਛੁਪ ਗਿਆ ਉਧਰ ਦੂਸਰੇ ਪਾਸੇ ਕਾਰ ਵਿੱਚ ਸੱਪ ਵੜਦਾ ਦੇਖਣ ਵਾਲੇ ਨੇ ਕਿਹਾ ਕਿ ਜੇਕਰ ਸੱਪ ਬਾਰੇ ਪਤਾ ਨਾ ਚੱਲਦਾ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ ਮਜੀ ਤੁਹਾਡਾ ਮੇਰਾ ਨਾਮ ਹਰਦੀਪ ਹੈ ਮੈਂ ਟੀ ਕਾ ਘਟਰਾ ਬਾਬੀ ਹੈ ਜੀ ਮੈਂ ਇੱਥੇ ਆਈਸੀਸੀ ਬੈਂਕ ਵਿੱਚ ਹੈਗਾ ਤੇ ਮੈਂ ਆਪਣੀ ਗੱਡੀ ਆ ਕੇ پارک ਕੀਤੀ ਤੇ ਇੱਥੇ ਜਿਹੜਾ ਹੈ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ ਇਹ ਸਾਹਮਣੇ ਚਾਹ ਲੈਣੇ ਆ ਨਾ ਮੈਨੂੰ ਦੱਸਿਆ ਮੈਂ ਅੰਦਰ ਆਫਿਸ ਦੇ ਅੰਦਰ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ ਕਿੰਨਾ ਵੱਡਾ ਸੀਗਾ ਸੱਪ ਹੈਗਾ ਸੀਗਾ 4-5 ਫੁੱਟ ਦਾ ਰਾਹਤ ਮਹਿਸੂਸ ਹੋ ਰਹੀ ਹੁਣ ਹਾਂ ਹੁਣ ਥੋੜੀ ਰਾਹਤ ਮਹਿਸੂਸ ਹੋ ਰਹੀ ਹੈ ਲੇਕਿਨ ਅੰਦਰ ਇੱਕ ਡਰ ਬੈਠ ਗਿਆ ਹਲੇ ਗੱਡੀ ਦੇ ਅੰਦਰ ਬੈਠਾ ਨੇ ਡਰ ਲੱਗ ਰਿਹਾ ਹਾਂਜੀ ਆਪਣੀ ਲੱਗਿਆ ਕਿਥੋਂ ਆਇਆ ਹਾਂ ਇਹ ਨਹੀਂ ਪਤਾ ਲੱਗਿਆ ਕਿਥੋਂ ਆਇਆ ਇਹਨਾਂ ਨੇ ਦੇਖਿਆ ਸੀਗਾ ਵੀ ਤਲੇ ਗੱਡੀ ਦੇ ਸੱਪ ਦੇਖਿਆ ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ ਮੈਂ ਇੱਥੇ ਫਿਰ ਬੜੀ ਮੁਸ਼ਕਲ ਆ ਲ ਮੈਂ ਇਹਦਾ ਦਰਵਾਜ਼ਾ ਖੋਲਿਆ ਔਰ ਬੋਨਟ ਖੋਲਿਆ ਬੋਨਟ ਦੇ ਅੰਦਰ ਬੈਠਾ ਹੋਇਆ ਸੀਗਾ ਇੰਜਨ ਇੰਜਨ ਵਾਲੀ ਸਾਈਡ ਹਾਂਜੀ ਬਚਾ ਹੋ ਗਿਆ ਜੇ ਗੱਡੀ ਚਲਾਉਂਦੇ ਕਿ ਅੱਗੇ ਆ ਜਾਂਦਾ ਸਾਹਮਣੇ ਦਾ ਹਾਂ ਤੇ ਬਹੁਤ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ ਉਹਨੂੰ ਦੇਖ ਕੇ ਮੈਂ ਡਰ ਕੇ ਐਕਸੀਡੈਂਟ ਵੀ ਹੋ ਸਕਦਾ ਸੀਗਾ ਤੇ ਇਸੇ ਕਰਕੇ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਤਾਂਕਿ ਸਾਬ ਕਦਰਪਾਨੌਰ ਮਾਨੀਚਰ ਡਰਤਾ ਹੀ ਨਿਕਲੇਗਾ ਮੇਰਾ ਨਾਮ ਮਾਨੀਕ ਕਪੂਰ ਹੈ ਜੀ ਮੈਂ ਸੁਨੇਕ ਤੇ ਵਾਈਲਡਲਾਈਫ ਰੈਸਕਿਊ ਹਾਂ ਤੇ ਕੀ ਘਟਨਾ ਵਾਪਰੀ ਹੈ ਇਹ ਕਾਰ ਦੇ ਵਿੱਚ ਇੱਕ Honda Amaze ਗੱਡੀ ਸੀ ਜਿਹਦੇ ਵਿੱਚ ਲੋਕਾਂ ਨੇ ਦੇਖਿਆ ਕਿ 3 ਤੋਂ ਲੈ ਕੇ 4 ਫੁੱਟ ਦਾ ਇੱਕ ਸੱਪ ਜਿਹੜਾ ਹੈਗਾ ਪਹਿਲਾਂ ਘਾਹ 'ਚ ਬੈਠਾ ਸੀ ਫਿਰ ਉੱਥੋਂ ਦੀ ਤੁਰ ਕੇ ਉਹ ਗੱਡੀ ਦੇ ਵਿੱਚ ਵੜ ਗਿਆ ਕਿਉਂਕਿ ਆਸ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਉਹਨਾ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਚੜ ਗਿਆ ਇਹ ਪਤਾ ਲੱਗਿਆ ਕਿਹੜੀ ਨਸਲ ਦਾ ਇਹ ਇੰਡੀਅਨ ਰੈਟ ਸਨੇਕ ਹੈ ਜੀ ਕਿੰਨਾ ਕੁ ਡੇਂਜਰਸ ਹੈ ਇਹ ਕੋਈ ਮਤਲਬ ਇੰਨਾ ਜ਼ਿਆਦਾ ਕੋਬਰਾ ਕਰੇਟ ਜਿੰਨਾ ਡੇਂਜਰਸ ਨਹੀਂ ਹੁੰਦਾ ਹੈਗਾ ਬਟ ਫਿਰ ਵੀ ਮਤਲਬ ਅਸੀਂ ਐਡਵਾਈਸ ਕਰਦੇ ਹਾਂ ਜੇ ਕਿਸੇ ਨੂੰ ਕੋਈ ਵੀ ਸੱਪ ਬਾਈਟ ਕਰਦਾ ਤਾਂ ਉਹ ਹਸਪੀਟਲ ਜ਼ਰੂਰ ਜਾਵੇ ਕਿਉਂਕਿ ਜਦੋਂ ਸੱਪ ਡੰਗਦਾ ਹੈ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੀ ਨਸਲ ਦਾ ਹੁੰਦਾ ਹੈ ਇੱਕ ਤਾਂ ਅਸੀਂ ਘਬਰਾਏ ਹੁੰਦੇ ਆ ਦੂਸਰਾ ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਕਿ ਸੱਪ ਹੈ ਕਿਦਾਂ ਦਾ ਸੀ ਕਿਉਂਕਿ ਬਾਈਟ ਉਦੋਂ ਹੀ ਡੰਗ ਉਦੋਂ ਹੀ ਵੱਜਦਾ ਜਦੋਂ ਅਸੀਂ ਸੱਪ ਨੂੰ ਨਹੀਂ ਦੇਖ ਪਾਉਂਦੇ ਹੈਗੇ ਕੀ ਕਰਨਾ ਚਾਹੀਦਾ ਜੇ ਸੱਪ ਇਸ ਤਰ੍ਹਾਂ ਦੀ ਗੱਡੀ ਦੇ ਵਿੱਚ ਵੜ ਜੇ ਜਾਂ ਕਿਸੇ ਬਾਹਰ ਤਾਂ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਕਿ ਆਪਾਂ ਨਾ ਇੱਕ ਤਾਂ ਜ਼ਿਆਦਾ ਝੇੜਛਾੜ ਨਾ ਕਰੀਏ ਕਈ ਵਾਰੀ ਜ਼ਿਆਦਾ ਝੇੜਛਾੜ ਕਰਨ ਨਾਲ ਉਹਨੂੰ ਆਪਾਂ ਇੰਨਾ ਕਿ ਡਰਾ ਦਿੰਦੇ ਹਾਂ ਉਹ ਕੋਈ ਐਸੀ ਜਗ੍ਹਾ ਜਾ ਕੇ ਵੜ ਜਾਂਦਾ ਜਿੱਥੋਂ ਫਿਰ ਕੱਟਣਾ ਹੀ ਮੌਕਾ ਬਹੁਤ ਹੋ ਜਾਂਦਾ ਹੈ ਦੂਸਰੀ ਗੱਲ ਕੁਝ ਐਂਟਰੀ ਪੁਆਇੰਟਸ ਗੱਡੀ ਦੇ ਅੰਦਰ ਜਾਣ ਨੂੰ ਹੁੰਦੇ ਨੇ ਕੈਬਿਨ ਦੇ ਵਿੱਚ ਤੇ ਉਹ ਆਪਾਂ ਨਾਲ ਦੀ ਨਾਲ ਜਿਹੜਾ ਸਾਡਾ ਜੋ ਵੀ ਜਿੱਥੋਂ ਅਸੀਂ ਮੈਕੈਨਿਕ ਜਾਂ ਸਰਵਿਸ ਵਗੈਰਾ ਕਰਾਉਂਦੇ ਹਾਂ ਉਹ ਤੋਂ ਪੁੱਛ ਕੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਜੇ ਇਫ ਪੋਸੀਬਲ ਉਹਨਾਂ ਨੂੰ ਅ ਈ ਨਾਮ ਹੈ ਜੀ ਤੁਹਾਡਾ ਅਜੀਤ ਕੁਮਾਰ ਜੀ ਅਚਾ ਅਜੀਤ ਜੀ ਕਿੱਦਾਂ بڑے ਸੱਪ ਦੇਖਿਆ ਤੁਸੀਂ ਜਦੋਂ ਮੈਂ ਇੱਧਰ ਲੰਘ ਰਿਹਾ ਸੀਗਾ ਤਾਂ ਸੜਕ 'ਤੇ ਕੋਈ ਬੰਦੇ ਜਾ ਰਹੇ ਸੀ ਉਹਨਾਂ ਨੇ ਕਿਹਾ ਸੱਪ ਸੱਪ ਜਦੋਂ ਮੈਂ ਦੇਖਿਆ ਵੀ ਗੱਡੀ ਦੇ ਵਿੱਚ ਵੜ ਗਿਆ ਸੱਪ ਬਾਅਦ-ਤੂ ਬਾਅਦ ਫਿਰ ਸਾਰੇ ਬੰਦੇ ਇਕੱਠੇ ਹੋ ਗਏ ਫਿਰ ਮਤਲਬ ਪਤਾ ਕਿੱਥੋਂ ਆਇਆ ਸੱਪ ਕੋਈ ਪਤਾ ਨਹੀਂ ਲੱਗਿਆ ਇਹ ਉੱਥੇ ਉਹ ਸਾਹਮਣੇ ਝਾੜੀ ਆ ਉਹਦੇ ਵਿੱਚੋਂ ਆਇਆ ਸੱਪ ਹਾਂਜੀ ਕਿੰਨਾ ਵੱਡਾ ਸੀਗਾ ਹਾਂ ਹੈਗਾ 2.5 ਫੁੱਟ ਦਾ 3 ਥਾਲਾ ਫਿਰ ਜਿੱਕੇ ਤਾ ਉਸ ਤੋਂ ਬਾਅਦ ਫਿਰ ਉਹ ਗਾਡੀ ਵਾਲੇ ਨੂੰ ਬੁਲਾਇਆ ਸਾਰੇ ਬੰਦੇ ਇਕੱਠੇ ਹੋ ਗਏ ਤੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਉਹ ਮਤਲਬ ਸੱਪ ਫੜਨ ਵਾਲੇ ਬੰਦੇ ਨੂੰ ਬੁਲਾਏ ਫਿਰ ਉਹਨਾਂ ਨੇ ਉਹਦਾ ਤਰੀਕੇ ਨਾਲ ਕੱਢਿਆ ਸੱਪ ਕੱਢ ਕੇ ਫਿਰ ਉਹਨਾਂ ਨੇ ਆਪਣੇ ਲੱਗਦਾ ਵੱਡਾ ਬਚਾਅ ਹੋ ਗਿਆ ਹਾਂਜੀ ਵੀ ਲੱਗਦਾ ਵੱਡਾ ਕਾਫੀ ਵੱਡਾ ਬਚਾਅ ਬਹੁਤ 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 ਆ ਸੱਪ